ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਗੱਲ ਹੈ ਕਿ ਕਹਿੰਦੇ ਜਦੋਂ ਤੁਸੀਂ जब आप देखना सीख जाओगे तो ये भी देख पाओगे कि श्रृंगार ना करना भी एक श्रृंगार है। ਮਤਲਬ ਜਦੋਂ ਤੁਸੀਂ ਇਨਸਾਨ ਨੂੰ ਉਸਦੇ ਅੰਦਰ ਨੂੰ ਦੇਖਦੇ ਹੋ ਤਾਂ ਉਹ ਬਹੁਤ ਹੀ ਖੂਬਸੂਰਤ ਹੈ, ਕਿਉਂਕਿ ਅੰਦਰ ਕੌਣ ਬੈਠਾ ਹੈ? ਉਹ ਬਣਾਉਣ ਵਾਲਾ, ਉਹ ਕੁਦਰਤੀ ਤੌਰ ਤੇ ਪਰਮਾਤਮਾ ਦੀ ਐਨਰਜੀ, ਉਹ ਸਾਹਾਂ ਦੀ ਲੜੀ, ਉਸਨੇ ਤੁਹਾਡੇ ਅੰਦਰ ਦੀ ਖੂਬਸੂਰਤੀ ਨੂੰ ਤੁਹਾਡੇ ਚਿਹਰੇ ਤੇ ਉਜਾਗਰ ਕਰਨਾ। ਤੇ ਜਦੋਂ ਤੁਸੀਂ ਸਿਰਫ ਚਿਹਰਾ ਦੇਖਦੇ ਹੋ, ਅਗਲੇ ਇਨਸਾਨ ਦੇ ਅੰਦਰ ਦੀ ਖੂਬਸੂਰਤੀ ਨਹੀਂ ਦੇਖ ਪਾਉਂਦੇ, ਤਾਂ ਫਿਰ ਸਾਨੂੰ ਬਾਹਰੀ ਸ਼ਿੰਗਾਰ ਸ਼ਿੰਗਾਰ ਲੱਗਦਾ ਏ ਤੇ ਉੱਦਾਂ ਸਾਨੂੰ ਉਹ ਇਨਸਾਨ ਅਜੀਬ ਲੱਗਦਾ ਏ। ਪਰ ਸ਼ਿੰਗਾਰ ਨਾ ਕਰਨਾ ਦੀ ਖੂਬਸੂਰਤੀ ਉਦੋਂ ਹੀ ਸਮਝ ਆਉਂਦੀ ਏ ਜਦੋਂ ਤੁਸੀਂ ਕਿਸੇ ਨੂੰ ਦੇਖ ਪਾਉਂਦੇ ਹੋ। ਕਿੱਦਾਂ? ਅੰਦਰ ਦੀਆਂ ਅੰਦਰ ਦੀ ਖੂਬੀਆਂ ਨਾਲ। ਹਰ ਕਿਸੇ 'ਚ ਕੁਦਰਤ ਨੇ ਕੁਝ ਨਾ ਕੁਝ ਖੂਬੀ ਦਿੱਤੀ ਹੋਈ ਹੈ। ਹੋ ਸਕਦਾ ਹੈ ਕਿ ਉਹ ਕਈ ਵਾਰੀ ਆਪਾਂ ਨੂੰ ਦਿਖਦੀ ਨਹੀਂ ਹੈ, ਪਰ ਗੱਲ ਇਹ ਹੈ ਕਿ ਦਿਖਦੀ ਕਿਉਂ ਨਹੀਂ ਹੈ? ਕਿਉਂਕਿ ਸਾਡੇ ਕੋਲ ਹੀ ਉਹ ਦੇਖਣ ਵਾਲੀਆਂ ਅੱਖਾਂ ਨਹੀਂ ਹੁੰਦੀਆਂ। ਦਿਖਣੀ ਉਹਨੂੰ ਹੀ ਹੈ ਜਿਸ ਨੂੰ ਉਹ ਚੀਜ਼ ਆਪਣੇ ਮਨ ਤੋਂ ਅੱਛੀ ਲੱਗਣੀ ਹੈ। ਇੱਕ ਬੜੀ ਵਧੀਆ ਗੱਲ ਮੈਂ ਕਦੇ ਪੜ੍ਹੀ ਸੀ, ਉਹ ਤੇ ਕਾਫੀ ਦੇਰ ਹੋ ਗਈ ਪਰ ਮੈਨੂੰ ਯਾਦ ਹੈ। ਕਹਿੰਦੇ ਬੁੱਲੇ ਸ਼ਾਹ ਨੂੰ, ਬੁੱਲੇ ਸ਼ਾਹ ਨਹੀਂ ਸੌਰੀ, ਆਹ ਮਜਨੂ ਨੂੰ ਲੋਕ ਕਹਿੰਦੇ ਕਿ ਤੇਰੀ ਲੈਲਾ ਰੰਗ ਦੀ ਕਾਲੀ, ਹਨਾ। ਵੈਸੇ ਕਹਿੰਦੇ ਜੇ ਓਰੀਜਨਲ ਲੈਲਾ ਦੀ ਕਿਤੇ ਤੁਸੀਂ ਫੋਟੋ ਦੇਖ ਲਓ ਨਾ, ਤੇ ਬੰਦੇ ਨੂੰ ਹੈਰਾਨੀ ਹੁੰਦੀ ਆ ਕਿ ਐਦਾਂ ਵੀ ਹੋ ਸਕਦਾ ਵੀ ਇਹ ਇਹ ਵੀ ਇੱਕ ਇਸ਼ਕ ਦੀ ਕਥਾ ਹੈ। ਤਾਂ ਕਹਿੰਦੇ ਕਿਸੇ ਨੇ ਕਿਹਾ ਕਿ ਕੀ ਮਜਨੂ ਬਣਿਆ ਫਿਰਦਾ ਏ ਕਿ ਤੇਰੇ ਲੈਲਾ ਰੰਗ ਦੀ ਕਾਲੀ, ਤਾਂ ਉਹ ਕਹਿੰਦਾ ਮੇਰੀ ਲੈਲਾ ਨੂੰ ਤੁਸੀਂ ਕੀ ਦੇਖੋਗੇ, ਤੁਹਾਡੀ ਅੱਖ ਨਾ ਵੇਖਣ ਵਾਲੀ। ਕਿੰਨੀ ਵਧੀਆ ਗੱਲ ਆ, ਹਨਾ। ਗੱਲ ਇਹ ਆ ਕਿ ਅਸੀਂ ਕਿਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹਾਂ। ਕਿਸ ਅਸਲ 'ਚ ਕਸੂਰ ਦੂਜੇ ਦਾ ਨਹੀਂ ਹੁੰਦਾ, ਸਾਡੇ ਦਿਮਾਗ 'ਚ ਕੁਝ ਨਾ ਕੁਝ ਚੱਲ ਰਿਹਾ ਹੁੰਦਾ ਜੋ ਸਾਡੇ ਵਿਚਾਰ ਉਸ ਪ੍ਰਤੀ ਇਸ ਤਰ੍ਹਾਂ ਬਣ ਜਾਂਦੇ ਆ। ਜਿੱਦਾਂ ਕਿ ਅਸੀਂ ਕਿਸੇ ਦੀ ਇੱਕ ਗੱਲ ਸੁਣੀ, ਪਤਾ ਨਹੀਂ ਉਹ ਸੱਚੀ ਹੈ ਕਿ ਝੂਠੀ ਹੈ, ਇਹ ਨਹੀਂ ਪਤਾ ਹੁੰਦਾ, ਪਰ ਸਾਡੇ ਮਨ 'ਚ ਉਸ ਪ੍ਰਤੀ ਐਦਾਂ ਦੇ ਨੈਗੇਟਿਵ ਵਿਚਾਰ, ਲੈ ਉਹ ਉੱਥੇ ਕੀ ਜਾਣਾ, ਮੈਂ ਸੁਣਿਆ ਸੀ ਇੱਕ ਵਾਰੀ ਐਦਾਂ, ਮੈਂ ਸੁਣਿਆ ਸੀ ਇੱਕ ਵਾਰੀ ਐਦਾਂ। ਤੇ ਕਈ ਵਾਰੀ ਤੁਸੀਂ ਇੱਕ ਚੰਗੀ ਜਿਹੀ ਗੱਲ ਕਿਸੇ ਬਾਰੇ ਸੁਣ ਲਿਓ ਤੇ ਬੜੇ ਵਧੀਆ ਐਂ ਕਹਿੰਦੇ ਸੀ ਉਹਦੇ ਬਾਰੇ, ਅੱਛਾ ਲੈ ਬੜੇ ਚੰਗੇ ਆ। ਤੇ ਜੇ ਵਾਰ ਕਈ ਵਾਰ ਤੁਹਾਨੂੰ ਕੋਈ ਕਵੇ ਉੱਥੇ ਜਾਣਾ, ਹਾਂ ਹਾਂ ਮੈਂ ਤੇ ਜ਼ਰੂਰ ਜਾਣਾ, ਮੈਂ ਤੇ ਸੁਣਿਆ ਉਹ ਚੰਗੇ ਹੀ ਬੜੇ ਆ। ਇੱਕ ਗੱਲ ਤੇ ਕੋਈ ਚੰਗਾ ਨਹੀਂ ਬਣ ਜਾਂਦਾ, ਤੇ ਇੱਕ ਗੱਲ ਸੁਣਨ ਤੇ ਜਾਂ ਕਿਸੇ ਦੀ ਕਹਿਣ ਤੇ ਕੋਈ ਮਾੜਾ ਨਹੀਂ ਬਣ ਜਾਂਦਾ। ਕਮੀਆਂ ਤੇ ਖੂਬੀਆਂ ਇਨਸਾਨ 'ਚ ਕੁਦਰਤ ਨੇ ਪਾਈਆਂ ਨੇ, ਇਸ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਸਮਝੋ ਇਸ ਚੀਜ਼ ਨੂੰ ਪੂਰੀ ਤਰ੍ਹਾਂ ਨਾਲ, ਹੰਡਰਡ ਪਰਸੈਂਟ ਪਰਫੈਕਟ ਚੀਜ਼ ਕੁਝ ਨਹੀਂ ਹੈ, ਕੁਝ ਵੀ ਨਹੀਂ ਹੈ। ਇਹ ਸੱਚਾਈ ਆ। ਜਦੋਂ ਅਸੀਂ ਇਸ ਸੱਚਾਈ ਨੂੰ ਮੰਨ ਲੈਂਦੇ ਆ ਕਿ ਫਿਰ ਕੀ ਹੋਇਆ ਕਮੀ ਹੈ, ਖੂਬੀਆਂ ਵੀ ਤੇ ਹੈਗੀਆਂ ਨੇ ਨਾ। ਤੇ ਪਰ ਦੇਖਦੇ ਅਸੀਂ ਕਿਸ ਚੀਜ਼ ਨੂੰ ਨਾ, ਇਹ ਤੇ ਸਾਡੇ ਤੇ ਡਿਪੈਂਡ ਕਰਦਾ ਨਾ ਕਿ ਅਸੀਂ ਕਿਸੇ ਦੀਆਂ ਖੂਬੀਆਂ ਦੇਖ ਰਹੇ ਹਾਂ ਕਿ ਅਸੀਂ ਸਿਰਫ ਉਹਦੇ ਨੈਗੇਟਿਵ ਪੁਆਇੰਟ। ਕਈ ਵਾਰੀ ਤੁਸੀਂ ਦੇਖਿਆ ਹੋਣਾ ਚਰਚਾ ਕੋਈ ਨਹੀਂ ਕਰਦਾ, ਭਾਵੇਂ ਉਹਦੇ 'ਚ ਚਾਰ ਨਹੀਂ ਚੌਦਾਂ ਗੁਣ ਹੋਣ, ਪਰ ਇੱਕ ਨੈਗੇਟਿਵ ਪੁਆਇੰਟ ਹੋਵੇ, ਲੈ ਇਹ ਤੇ ਆਹ ਕਰਦਾ, ਲੈ ਇਹ ਤੇ ਆਹ ਕਰਦੀ ਆ, ਬਸ ਇਹ ਤੇ ਆਹ ਹੀ ਕਰਦੀ ਆ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੀ ਕਮੀ ਦੇ ਗੁਣ ਗਾ ਗਾ ਕੇ, ਉਹਦੇ ਹਾਰ ਬਣਾ ਬਣਾ ਕੇ ਤੁਹਾਡੇ ਗਲ 'ਚ ਪਾਏ ਜਾਂਦੇ ਆ। ਹਰ ਕਿਸੇ ਦੀ ਆਦਤ ਹੈ, ਹਰ ਕੋਈ ਇਦਾਂ ਹੀ ਕਰਦਾ। ਬਈ ਛੱਡੋ ਨਾ, ਠੀਕ ਹੈ, ਹੈ ਕਮੀ, ਮੰਨ ਲਿਆ, ਅਗਲਾ ਤੁਹਾਨੂੰ ਲਿਖ ਕੇ ਦੇਵੇ। ਫਿਰ ਫਿਰ ਜੀ ਇਹ ਤੇ ਇਹ ਸਾਡੀ ਸਾਡੀ ਪੁੱਛਦੇ ਨਹੀਂ, ਸਾਡੇ ਨਾਲ ਗੱਲ ਨਹੀਂ ਕਰਦੇ, ਅਸੀਂ ਇਹਨਾਂ ਨੂੰ ਇਦਾਂ ਕੀਤਾ ਤੇ ਹੁਣ ਅਸੀਂ ਇਦਾਂ ਕੀਤਾ। ਤੇ ਜਿਹੜੀਆਂ ਚੀਜ਼ਾਂ ਉਹ ਕੀਤੀਆਂ ਜਿਹਦੇ 'ਚ ਅਗਲੇ ਦਾ ਵੱਸ ਵੀ ਨਹੀਂ ਸੀ, ਤੇ ਫਿਰ ਅਸੀਂ ਚਾਹੁੰਦੇ ਕੀ ਆ? ਜਿਹੜਾ ਕੜਾਹ ਬਣਾਇਆ ਏ ਨਾ, ਜਿਹਦੇ 'ਚ ਜਿੰਨਾ ਰਾਸ਼ਨ ਪਾਇਆ ਏ ਨਾ, ਉਹਨੇ ਓਨਾ ਹੀ ਕੰਮ ਕਰਨਾ। ਤੇ ਫਿਰ ਸਾਨੂੰ ਜੇ ਨਹੀਂ ਸਵਾਦ ਲੱਗਦਾ, ਬੇਸਵਾਦਾ ਏ, ਤੇ ਕਸੂਰ ਕਿਸ ਦਾ ਏ? ਸਾਡਾ ਹੀ ਏ ਨਾ, ਸਾਡੀ ਹੀ ਸੋਚ ਇਦਾਂ ਦੀ ਸੀ ਨਾ, ਸਾਡਾ ਹੀ ਕੰਮ ਤੇ ਚੀਜ਼ਾਂ ਨੇ ਸਾਨੂੰ ਇਸ ਪ੍ਰਤੀ ਰਿਜ਼ਲਟ ਦਿੱਤੇ ਆ। ਨਹੀਂ ਸਮਝੇ ਤੁਸੀਂ? ਬਿਲਕੁਲ ਸਮਝ ਗਏ ਹੋ, ਮੈਨੂੰ ਪਤਾ ਹੈ ਤੁਸੀਂ ਬੜੇ ਸਮਝਦਾਰ ਹੋ ਤੇ ਹਰ ਚੀਜ਼ਾਂ ਨੂੰ ਬੜੇ ਸੌਖੇ ਤਰੀਕੇ ਨਾਲ ਸਮਝਦਾਰ ਨੇ। ਆਪਣੀਆਂ ਨਜ਼ਰੀਆ, ਆਪਣੀ ਚੀਜ਼, ਆਪਣੇ ਆਪ ਨੂੰ ਉਸ ਤਰੀਕੇ ਨਾਲ ਉਸ ਤਰੀਕੇ ਨਾਲ ਰੱਖੋ ਜਿਸ ਤੋਂ ਤੁਹਾਨੂੰ ਲੱਗਦਾ ਹੈ ਤੁਹਾਡੇ ਨਾਲ ਕੁਦਰਤ ਨੇ ਜੋੜਿਆ ਹੈ, ਸਭ ਸਹੀ ਹੈ ਜੀ ਇਹਦੇ 'ਚ, ਕਿਉਂਕਿ ਕੁਦਰਤ ਨੇ ਜੋੜਿਆ ਹੀ ਹੈ। ਜਿੱਥੇ ਲੱਗਦਾ ਹੈ ਸਹੀ ਨਹੀਂ ਹੈ, ਚੁੱਪ ਕਰਕੇ ਪਿੱਛੇ ਹਟ ਜਾਓ, ਇਹ ਸਾਡੇ ਲਈ ਬਣਿਆ ਹੀ ਨਹੀਂ ਹੈ ਜੀ, ਵਿਚਾਰ ਹੀ ਨਹੀਂ ਹੈ, ਇਹ ਗੱਲਾਂ ਹੀ ਨਹੀਂ ਸਾਨੂੰ ਪਸੰਦ। ਨਹੀਂ ਪਸੰਦ ਤੇ ਪਿੱਛੇ ਹਟੋ, ਉਹ ਕੀ ਫਾਇਦਾ ਕੌੜੀ ਚੀਜ਼ ਜੀਭ ਤੇ ਰੱਖਣ ਤੇ ਮੂੰਹ ਵੀ ਕੌੜਾ ਕਰਨਾ ਹੈ ਤੇ ਉਸ ਤੋਂ ਬਾਅਦ ਥੁੱਕਣਾ ਵੀ ਹੈ ਤੇ ਫਿਰ ਵੀ ਨਾਲ ਚਿਪਟੇ ਰਹਿਣਾ। ਬਹੁਤ ਚੀਜ਼ਾਂ ਮੈਂ ਦੇਖੀਆਂ, ਬਹੁਤ ਰਿਸ਼ਤੇ ਮੈਂ ਦੇਖੇ, ਬਹੁਤ ਤਰ੍ਹਾਂ ਨਾਲ ਸਰਦਾ ਨਹੀਂ। ਸਰਦਾ ਕਿਉਂ ਨਹੀਂ ਜੀ? ਸਰ ਤੇ ਦੁਨੀਆ ਦਾ ਜਾਂਦਾ ਜਦੋਂ ਇਸ ਦੁਨੀਆ 'ਚ ਵੀ ਨਹੀਂ ਰਹਿੰਦੇ ਅਸੀਂ। ਹਰ ਚੀਜ਼ ਉੱਦਾਂ ਹੀ ਚੱਲਦੀ ਹੈ, ਬਸ ਚਲਾਉਣਾ ਪੈਂਦਾ ਸਿਰਫ ਆਪਣੇ ਆਪ ਨੂੰ, ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ। ਕਿਸੇ ਦੀ ਕੋਈ ਚੀਜ਼ ਢਹਿ ਰਹੀ ਹੈ, ਕਿਸੇ ਦੀ ਕੋਈ ਬਣ ਰਹੀ ਹੈ, ਤੁਸੀਂ ਜ਼ਿੰਮੇਵਾਰ ਹੀ ਨਹੀਂ ਉਸ ਲਈ, ਨਾ ਤੁਸੀਂ ਢਾਉਣ ਲਈ, ਨਾ ਤੁਸੀਂ ਬਣਾਉਣ ਲਈ। ਤੇ ਕਿਉਂ ਆਪਣਾ ਦਿਮਾਗ ਖਰਾਬ ਕਰੀਏ ਫਿਰ ਉਸ ਚੀਜ਼ਾਂ ਲਈ ਜੋ ਸਾਡੇ ਵੱਸ 'ਚ ਹੀ ਨਹੀਂ, ਜੋ ਸਾਡੇ ਹੱਥ 'ਚ ਹੀ ਨਹੀਂ। ਸਮਝ ਗਏ ਨਾ? ਬੜੇ ਸਮਝਦਾਰ। ਨੌ ਜੁਲਾਈ ਵੀਹ ਸੌ ਪੱਚੀ ਦਿਨ ਬੁੱਧਵਾਰ ਦੀ ਗੱਲ ਕਰਾਂਗੇ ਆਪਾਂ। ਤਿਥੀ ਰਹੇਗੀ ਜੀ ਅੱਜ ਚਤੁਰਥੀ ਤਿਥੀ, ਸ਼ੁਕਲ ਪੱਖ ਹੈ ਹਾੜ ਮਹੀਨੇ ਦਾ, ਤੇ ਮੂਲ ਨਕਸ਼ਤਰ ਗੰਢ ਮੂਲ ਕੱਲ ਸਵੇਰੇ ਤੜਕੇ ਤੱਕ ਚੱਲਣਗੇ। ਤਾਂ ਕੱਲ ਸਵੇਰੇ ਤੜਕੇ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗਣ ਵਾਲੀ ਹੈ। ਤੇ ਉਸ ਤੋਂ ਬਾਅਦ ਜੋ ਨਕਸ਼ਤਰ ਚੱਲੇਗਾ ਉਹ ਪੂਰਬ ਅਸਾੜਾ ਨਕਸ਼ਤਰ ਹੋਏਗਾ। ਚਲੋ, ਧਨੂ ਰਾਸ਼ੀ ਵਿੱਚ ਚੰਦਰਮਾ ਬਿਰਾਜਮਾਨ, ਭਦਰਾ ਸਵੇਰੇ ਤੜਕੇ ਤੋਂ ਸ਼ੁਰੂ ਹੋ ਜਾਏਗੀ ਪੱਚੀ ਸੈਂਤੀ ਤੇ, ਤੇ ਨਾਲ ਗੰਢ ਮੂਲ ਜੋ ਨੇ ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਤੇ ਚੰਦਰਮਾ ਧਨੂ ਰਾਸ਼ੀ 'ਚ ਨਕਸ਼ਤਰ ਦੇ ਮੁਤਾਬਕ, ਮੂਲ ਨਕਸ਼ਤਰ ਦੇ ਮੁਤਾਬਕ ਅੱਜ ਦੇ ਦਿਨ ਯਾਨੀ ਕਿ ਬੁੱਧਵਾਰ ਵਾਲੇ ਦਿਨ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਦਾ ਟਾਈਮ ਰਿਹਾ ਰਾਹੂ ਕਾਲ ਦਾ, ਠੀਕ ਹੈ। ਚੰਦਰਮਾ ਦਾ ਧਨੂ ਰਾਸ਼ੀ 'ਚ ਬੈਠਣਾ ਤੁਹਾਨੂੰ ਪਤਾ ਹੀ ਹੈ, ਸਾਹਮਣੇ ਸੂਰਜ ਬਿਰਾਜਮਾਨ ਹੈ ਮਿਥੁਨ ਰਾਸ਼ੀ ਵਿੱਚ। ਪੂਰਨਮਾਸ਼ੀ ਦਾ ਪੱਖ, ਵੈਸੇ ਪੂਰਨਮਾਸ਼ੀ ਕੱਲ੍ਹ ਦੀ ਆ, ਵੀਰਵਾਰ ਦੀ ਆ, ਤੇ ਉਸ ਮੁਤਾਬਕ ਪੂਰਨਮਾਸ਼ੀ ਦਾ ਕਿੱਦਾਂ ਦਾ ਜਾਏਗਾ ਦਿਨ, ਉਸ ਬਾਰੇ ਆਪਾਂ ਤੁਹਾਨੂੰ ਚਰਚਾ ਵੀ ਕਰਾਂਗੇ ਗ੍ਰਹਿਾਂ ਤੇ, ਤੇ ਛੋਟੇ ਛੋਟੇ ਜਿਹੇ ਉਪਾਅ ਵੀ ਦੱਸਾਂਗੇ। ਬੜੀ ਐਨਰਜੀ ਹੁੰਦੀ ਹੈ ਚੰਦਰਮਾ 'ਚ ਤੇ ਬੜੀ ਐਨਰਜੀ ਹੁੰਦੀ ਹੈ ਹਰ ਗ੍ਰਹਿ 'ਚ, ਇੱਕ ਦੂਜੇ ਨਾਲ ਜੁੜੇ ਹੋਏ ਆ, ਜਿਹਦੇ ਬਾਰੇ ਆਪਾਂ ਕੱਲ੍ਹ ਗੱਲ ਕਰ ਹੀ ਚੁੱਕੇ ਆ। ਤੇ ਨਾਲ ਸੂਰਜ ਦੇ ਸਾਹਮਣੇ ਚੰਦਰ ਤੁਹਾਨੂੰ ਪਤਾ ਪੂਰਨਮਾਸ਼ੀ ਦਾ ਪੱਖ, ਤੇ ਸੂਰਜ ਦੇ ਨਾਲ ਚੰਦਰ ਤੁਹਾਨੂੰ ਪਤਾ ਮੱਸਿਆ ਦਾ ਪੱਖ, ਤੇ ਹਰ ਕਿਸੇ ਦਾ ਪੱਖ ਆਪਣਾ ਆਪਣਾ ਮਹੱਤਵ ਰੱਖਦਾ ਹੈ। ਸਿਤਾਰਿਆਂ ਦਾ ਜਾਣਾਂਗੇ ਆਪਾਂ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦੂਸਰੇ ਸਥਾਨ ਵਿੱਚ, ਧਨ ਲਈ, ਬਿਜ਼ਨਸ ਲਈ ਅੱਜ ਦਾ ਦਿਨ ਵੀ ਤੁਹਾਡਾ ਅੱਛਾ ਜਾਏਗਾ। ਨਕਸ਼ਤਰ ਬੁੱਧ ਦਾ ਜੋ ਹੈ, ਸੌਰੀ, ਨਕਸ਼ਤਰ ਕੇਤੂ ਦਾ ਜੋ ਹੈ ਕਾਲਾਪਨ ਤੇਜ਼ੀ ਤੇ ਦੇਵੇਗਾ, ਪਰ ਧਾਰਮਿਕ ਸੋਚ ਵੀ ਰੱਖੇਗਾ। ਧਾਰਮਿਕ ਸਥਾਨ ਤੇ ਚਿੱਟੀਆਂ ਕਲੀਆਂ ਚੜਾਉਣੀਆਂ ਅੱਜ ਦੇ ਦਿਨ ਦਾ ਉਪਾਅ ਰਹੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਠਵੇਂ ਸਥਾਨ ਵਿੱਚ ਹੈ, ਪਰ ਨਕਸ਼ਤਰ ਜੋ ਹੈ ਕੇਤੂ ਦਾ, ਇਹ ਚੌਥੇ ਖਾਨੇ ਦਾ ਮਾਲਕ, ਤੇ ਘਰ ਵਿੱਚ ਕਲਹ ਕਲੇਸ਼ ਥੋੜਾ ਵੱਧ ਸਕਦਾ ਹੈ। ਸਾਇਲੈਂਟ ਮੋਡ ਵਿੱਚ ਰਹਿਣਾ ਚੰਗੀ ਗੱਲ ਹੈ, ਪਰ ਆਪਣੇ ਆਪ ਨੂੰ ਹਰ ਚੀਜ਼ ਲਈ ਬਲੇਮ ਦੇਣਾ ਚੰਗੀ ਗੱਲ ਨਹੀਂ ਹੈ। ਠੀਕ ਹੈ, ਕੁਝ ਵੀ ਹੋ ਗਿਆ ਹੈ ਉਹਦੇ ਲਈ ਤੁਸੀਂ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਨਹੀਂ। ਵਕਤ ਤੇ ਹਾਲਾਤ ਨੂੰ ਸਮਝਦੇ ਹੋਏ ਉਦਾਸੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੋ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਯਾਤਰਾ ਜ਼ਰੂਰੀ ਨਾ ਹੋਵੇ ਟਾਲੋ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ ਕਾਫੀ ਇਮੋਸ਼ਨਲ ਰਿਸ਼ਤਿਆਂ ਨੂੰ ਲੈ ਕੇ, ਪ੍ਰੇਮ ਸੰਬੰਧਾਂ ਵਿੱਚ ਕੁਛ ਨਾ ਕੁਛ ਕਿਸੇ ਨਾਲ ਗੱਲ ਨਹੀਂ ਹੋ ਰਹੀ, ਕੋਈ ਗੱਲ ਨਹੀਂ ਕਰ ਰਿਹਾ, ਕੋਈ ਪੈਸੇ ਪ੍ਰਤੀ ਪਰੇਸ਼ਾਨੀ ਹੈ ਤਾਂ ਉਹ ਥੋੜੀ ਜਿਹੀ ਤੁਹਾਨੂੰ ਡਿਸਟਰਬ ਕਰ ਰਹੀ ਹੈ। ਚਲੋ ਕੋਈ ਨਹੀਂ, ਜੋ ਮਨ 'ਚ ਗੱਲ ਹੈ ਕਹਿ ਦੇਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਤੁਸੀਂ ਆਪਣੀ ਜਗ੍ਹਾ ਸਹੀ ਹੋ ਤਾਂ ਉਸ ਸਹੀ ਪੱਖ ਨੂੰ, ਕਿਉਂਕਿ ਸੂਰਜ ਬ੍ਰਹਿਸਪਤ ਲਗਨ 'ਚ ਹੈ ਤੇ ਤੁਹਾਡਾ ਸਹੀ ਹੋਣਾ ਹੀ ਦੱਸਣਾ ਤੇ ਪੈਣਾ ਹੀ ਹੈ ਨਾ। ਤੇ ਚਲੋ ਬੁੱਧ ਦਾ ਨਕਸ਼ਤਰ ਲੰਘ ਗਿਆ ਤੇ ਹੁਣ ਕੇਤੂ ਦਾ ਨਕਸ਼ਤਰ ਹੈ। ਕੇਤੂ ਦੇ ਨਕਸ਼ਤਰ ਲਈ ਕੇਲੇ ਬੱਚਿਆਂ ਨੂੰ ਦੇ ਦਿਓ। ਸਰੀਰਕ ਤੌਰ ਤੇ ਬਾਂਹ ਮੋਢੇ 'ਚ ਦਰਦ ਵੀ ਠੀਕ ਹੋ ਜਾਏਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਸਿਤਾਰੇ, ਪੈਸੇ ਦਾ ਲੈਣ ਦੇਣ ਥੋੜਾ ਜਿਹਾ ਧਿਆਨ ਨਾਲ ਕਰਨਾ ਹੈ। ਰੋਗ ਬਿਮਾਰੀ ਚਿੰਤਾ ਥੋੜੀ ਜਿਹੀ ਰਹੇਗੀ ਕਿਸੇ ਪੁਰਾਣੇ ਰੋਗ ਨੂੰ ਲੈ ਕੇ। ਤੇ ਦੂਸਰਾ, ਕਰਜ਼ਾ ਜ਼ਿਆਦਾ ਲੈਣਾ ਨਹੀਂ ਹੈ। ਲੋਨ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕ ਜਿੰਨੀ ਕੁ ਜ਼ਰੂਰਤ ਹੈ ਓਨਾ ਕੋਈ ਪੈਸਾ ਲੈਣਾ ਚਾਹੀਦਾ ਹੈ। ਜ਼ਿਆਦਾ ਪੈਸਾ ਜੋ ਹੈ ਉਹ ਕਰਜ਼ਾ ਚੜਵਾ ਦੇਵੇਗਾ ਤੇ ਪਰੇਸ਼ਾਨੀ ਵਧਾ ਦੇਵੇਗਾ। ਜਦੋਂ ਤੱਕ ਬੁੱਧ ਕੱਲਾ ਲਗਨ ਚ ਹੈ, ਸੂਰਜ ਆ ਜਾਏਗਾ ਤਾਂ ਚੰਗੀ ਗੱਲ ਹੈ, ਉਸ ਤੋਂ ਬਾਅਦ ਠੀਕ ਹੋ ਜੂ ਸਾਰਾ ਕੁਝ। ਰੈੱਡ ਕਲਰ ਦਾ ਕੱਪੜਾ ਆਪਣੇ ਕੋਲ ਰੱਖੋ। ਲਿਓ ਸਿੰਘ ਰਾਸ਼ੀ ਦੇ ਸਿਤਾਰੇ, ਚੰਗੇ ਮਿਸ਼ਰੀ ਦਾ ਸੇਵਨ ਸਵੇਰ ਤੋਂ ਹੀ ਕਰਨ ਤੇ ਸਿਤਾਰਿਆਂ ਦੀ ਇੱਕ ਅੱਛੀ ਐਨਰਜੀ ਮਿਲੇਗੀ। ਪਰ ਮਸਲਸ ਪ੍ਰੋਬਲਮ ਜੋ ਲੱਤ ਬਾਂਹ ਵਿੱਚ ਦਰਦ ਪਰਿਵਾਰ ਵਿੱਚ ਕਿਸੇ ਨਾ ਕਿਸੇ ਦੇ ਹੋ ਰਿਹਾ ਮੰਗਲ ਕੇਤੂ ਦੇ ਯੋਗ ਕਰਕੇ, ਉਹ ਹੁਣ ਥੋੜਾ ਜਿਹਾ ਠੀਕ ਹੋਣਾ ਸ਼ੁਰੂ ਹੋ ਜਾਏਗਾ। ਬੱਚਿਆਂ ਨੂੰ ਫਲ ਤੁਸੀਂ ਅੱਜ ਵੀ ਦੇ ਸਕਦੇ ਹੋ, ਪਰ ਜ਼ਰੂਰੀ ਹੈ ਆਪਣੇ ਕੋਲ ਚਾਂਦੀ ਰੱਖਣਾ। ਵਰਗੋ ਕੰਨਿਆ ਰਾਸ਼ੀ ਦੇ ਸਿਤਾਰੇ, ਘਰ ਪਰਿਵਾਰ ਵਿੱਚ ਮਾਤਾ ਦੀ ਸਿਹਤ ਥੋੜੀ ਜਿਹੀ ਖਰਾਬ ਰਹੇਗੀ ਤੇ ਨਾਲ ਨਕਸ਼ਤਰ ਕੇਤੂ ਦਾ ਮਿੱਤਰ ਨਾ ਹੋਣ ਕਰਕੇ ਥੋੜਾ ਜੋੜਾਂ 'ਚ ਦਰਦ ਰਹਿ ਸਕਦਾ ਹੈ। ਚਲੋ ਸੈਰ ਜ਼ਰੂਰ ਕਰਨੀ ਹੈ ਤੇ ਤਾਂਬੇ ਦਾ ਪੈਸਾ ਆਪਣੇ ਕੋਲ ਰੱਖ ਲੈਣਾ। ਕੇਤੂ ਨੂੰ ਸ਼ੁਭ ਕਰਨ ਲਈ ਕੁੱਤੇ ਨੂੰ ਰੋਟੀ ਪਾਓ, ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਵੀ ਪਾ ਸਕਦੇ ਹੋ, ਹਲਕੀ ਜਿਹੀ ਮਲਾਈ ਲਗਾ ਕੇ ਵੀ ਪਾ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ ਦੇ ਸਿਤਾਰੇ, ਧਾਰਮਿਕ ਸਥਾਨ ਤੇ ਜਾਣਾ, ਦੇਹਲੀਆਂ ਤੇ ਮੱਥਾ ਟੇਕ ਕੇ ਆਉਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਯਾਤਰਾ ਕਰਨੀ ਪੈ ਸਕਦੀ ਹੈ, ਪਰ ਅਣਚਾਹੇ ਮਨ ਨਾਲ ਕੋਈ ਕੰਮ ਕਰਨਾ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਕਰਨੀ ਤੇ ਸਹੀ ਨਹੀਂ ਹੈ, ਹਨਾ। ਜਿਹੜੀ ਚੀਜ਼ ਦਾ ਮਨ ਹੋਵੇ ਬਸ ਉਹੀ ਕਰੋ। ਤੇ ਦੂਸਰਾ, ਰਿਸ਼ਤੇਦਾਰ ਆ ਰਹੇ ਆ ਜਾਂ ਤੁਸੀਂ ਕਿਤੇ ਜਾ ਰਹੇ ਹੋ ਤਾਂ ਆਪਣੇ ਆਪਣੇ ਤੌਰ ਤੇ ਤੁਸੀਂ ਬੱਚਿਆਂ ਨੂੰ ਕੁਝ ਲਿਜਾ ਸਕਦੇ ਹੋ ਜਾਂ ਰਸਤੇ 'ਚ ਬੱਚਿਆਂ ਨੂੰ ਫਲ ਵਗੈਰਾ ਦੇ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਸਿਤਾਰੇ, ਅੱਜ ਦੇ ਦਿਨ ਨਕਸ਼ਤਰ ਕੇਤੂ ਦਾ ਠੀਕ ਠਾਕ ਹੈ, ਕੰਮਕਾਰ ਠੀਕ ਠਾਕ ਜਾ ਰਿਹਾਗਾ, ਕੋਈ ਜ਼ਿਆਦਾ ਵਧੀਆ ਨਹੀਂ ਪਰ ਜ਼ਿਆਦਾ ਖਰਾਬ ਵੀ ਨਹੀਂ। ਦੋ ਦੁੱਧ ਦੇ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਤੁਸੀਂ। ਚੱਲਦੇ ਪਾਣੀ ਵਿੱਚ ਚੌਲ, ਹਲਦੀ, ਦੁੱਧ ਵੀ ਜਲ ਪ੍ਰਵਾਹ ਕਰ ਸਕਦੇ ਹੋ। ਚੰਗਾ ਰਹੇਗਾ ਰਸੋਈ 'ਚ ਬੈਠ ਕੇ ਖਾਣਾ ਖਾਣਾ ਤੁਹਾਡੇ ਲਈ। ਤੇ ਦੂਸਰਾ ਦੂਸਰੇ ਚੰਦਰ ਹੈ ਜੋ ਧਨ ਲਈ ਤੁਹਾਨੂੰ ਸੌਖਿਆਂ ਕਰੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ, ਵਿਦੇਸ਼ ਲਈ ਚੰਗੇ ਆ, ਕੰਮਕਾਰ ਲਈ ਚੰਗੇ ਆ, ਖਰਚੇ ਜ਼ਿਆਦਾ ਨੇ, ਆਰਥਿਕ ਸਥਿਤੀ ਨੂੰ ਸਾਹਮਣੇ ਰੱਖ ਕੇ ਹੀ ਵਾਧੂ ਖਰਚੇ ਕਰਨੇ ਚਾਹੀਦੇ ਆ। ਸ਼ਹਿਦ ਜੀਭ ਤੇ ਲਗਾਉਣਾ ਤੇ ਮਾਂ ਦੇ ਪੈਰੀਂ ਹੱਥ ਲਗਾਉਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਨਜ਼ਲਾ ਜ਼ੁਕਾਮ, ਥੋੜਾ ਗਲੇ ਦੀ ਪ੍ਰੋਬਲਮ ਚੱਲ ਰਹੀ ਹੋਵੇ ਤਾਂ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ ਦੇ ਸਿਤਾਰੇ, ਥੋੜੇ ਕਿਸੇ ਪੇਪਰ ਨੂੰ ਲੈ ਕੇ ਕਿਸੇ ਨੇ ਕੁਝ ਪੇਸ਼ ਕਰਤਾ, ਕਿਸੇ ਨੇ ਕੁਝ ਦੇਤਾ ਜਾਂ ਕਿ ਕਿਤੇ ਚੈੱਕ ਲਗਾਇਆ ਜਾਂ ਬਾਉਂਸ ਹੋ ਗਿਆ, ਕੁਝ ਇਦਾਂ ਦੀ ਪਰੇਸ਼ਾਨੀ ਫੇਸ ਕਰਨੀ ਪੈ ਸਕਦੀ ਹੈ। ਮਾਨਸਿਕ ਤੌਰ ਤੇ ਥੋੜੀ ਜਿਹੀ ਕਲਪਾਹਟ ਤਾਂ ਬਣੀ ਰਹੇਗੀ, ਪਰ ਨਾਲ ਹੀ ਕਿਉਂਕਿ ਚੰਦਰ ਦੋ ਦਿਨ ਬਾਰ੍ਹਵੇਂ ਸਥਾਨ ਵਿੱਚ ਰਹੇਗਾ, ਅਜੀਬ ਜਿਹਾ ਡਰ, ਅਜੀਬ ਜਿਹਾ ਭੈ ਮਨ ਵਿੱਚ ਬਣੇਗਾ। ਪਰ ਨਾਲ ਹੀ ਬੁੱਧ ਸੱਤਵੇਂ ਸਥਾਨ 'ਚ ਤੇ ਮੰਗਲ ਕੇਤੂ ਜੋ ਹੈ, ਵਿਰੋਧੀਆਂ ਦੇ ਲਈ ਤੁਸੀਂ ਕੀੜਿਆਂ ਨੂੰ ਸ਼ੱਕਰ ਆਟਾ ਪਾ ਸਕਦੇ ਹੋ। ਅਕਿਊਰਸ ਕੁੰਭ ਰਾਸ਼ੀ, ਕੁੰਭ ਰਾਸ਼ੀ ਵਾਲੇ ਮਾਤਾ ਦੀ ਸਿਹਤ ਨੂੰ ਲੈ ਕੇ ਥੋੜੀ ਚਿੰਤਾ ਵਧੀ। ਇਨਕਮ ਨੂੰ ਡਬਲ ਕਰਨ ਦੇ ਲਈ ਪੈਸਾ ਲਗਾਉਣਾ ਚੰਗੀ ਗੱਲ ਹੈ, ਪਰ ਅੱਖਾਂ ਬੰਦ ਕਰਕੇ ਲਗਾਉਣਾ ਨੁਕਸਾਨ ਕਰਵਾ ਸਕਦਾ ਹੈ, ਖਾਸ ਤੌਰ ਤੇ ਸ਼ੇਅਰ ਮਾਰਕੀਟ ਵਿੱਚ। ਗੱਡੀ ਲੈਣ ਬਾਰੇ ਸੋਚ ਰਹੇ ਹੋ, ਘਰ ਮਕਾਨ ਬਣਾਉਣ ਬਾਰੇ ਸੋਚ ਰਹੇ ਹੋ, ਸਿਤਾਰੇ ਬਿਲਕੁਲ ਸਾਥ ਦੇਣਗੇ। ਪਾਈਸੈਸ ਮੀਨ ਰਾਸ਼ੀ ਦੇ ਸਿਤਾਰੇ, ਦਸਵੇਂ ਸਥਾਨ ਵਿੱਚ ਚੰਦਰ ਹੈ ਜੋ ਕਿ ਅੱਛੀ ਐਨਰਜੀ ਨਾਲ ਤੁਹਾਨੂੰ ਕੰਮ ਕਰਨ ਲਈ ਵਧੀਆ, ਅੱਛੇ ਲੋਕਾਂ ਨਾਲ ਸੰਬੰਧ 'ਚ ਸੁਧਾਰ ਵੀ ਹੋ ਰਿਹਾ, ਵਾਧਾ ਵੀ ਹੋ ਰਿਹਾ, ਕੰਮ ਵੀ ਰੁਕੇ ਹੋ ਰਹੇ ਆ। ਤੇ ਨਸ਼ਾ ਕੋਈ ਵੀ ਹੋਵੇ ਉਸ ਤੋਂ ਦੂਰੀ ਜ਼ਰੂਰ ਬਣਾ ਕੇ ਰੱਖੋ। ਕੋਈ ਵੀ ਕੰਮ ਕਰਦੇ ਸਮੇਂ ਧਿਆਨ ਰੱਖਣਾ ਹੈ ਕਿ ਕਪੂਰ ਦੀ ਟਿੱਕੀ ਆਪਣੇ ਕੋਲ ਰੱਖ ਲੈਣੀ, ਠੀਕ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਕਿਵੇਂ ਸਹੀ ਕਰਕੇ ਆਪਾਂ ਸਿਤਾਰਿਆਂ ਦਾ ਸ਼ੁਭ ਫਲ, ਗ੍ਰਹਿਾਂ ਦਾ ਸ਼ੁਭ ਫਲ ਲੈ ਸਕਦੇ ਹਾਂ। ਨਾਲ ਹੀ ਵਾਸਤੂ ਮੁਤਾਬਕ ਆਪਾਂ ਤੁਹਾਨੂੰ ਛੋਟੇ-ਛੋਟੇ ਟਿਪ ਦੱਸਦੇ ਰਹਿੰਦੇ ਹਾਂ। ਕਿਸੇ ਨੇ ਦੱਸਿਆ ਸੀ ਕਿ ਘਰ ਦੇ ਬਾਹਰ ਖੰਭੇ ਬਹੁਤ ਨੇ। ਦੇਖੋ, ਖੰਭੇ ਹੁਣ ਬਿਜਲੀ ਦੇ ਨੇ, ਬੜਾ ਲੰਬਾ ਪ੍ਰੋਸੀਜਰ ਹੁੰਦਾ ਏ, ਹਰ ਕੰਮ 'ਚ ਕਿਹਾ ਕਿਸੇ ਨੇ ਰੁਕਾਵਟ ਆਉਂਦੀ ਹੈ, ਹਨਾ। ਤਾਂ ਹੁਣ ਖੰਭਾ ਹੋਣਾ ਵੈਸੇ ਰਾਹੂ ਸਥਾਪਿਤ ਹੋ ਜਾਂਦਾ, ਕਿਉਂਕਿ ਬਿਜਲੀ ਦਾ ਕਾਰਕ ਰਾਹੂ ਗ੍ਰਹਿ ਹੀ ਆ। ਪਰ ਅਗਰ ਤੁਹਾਡੇ ਘਰ ਦੇ ਸਾਹਮਣੇ ਕੋਈ ਖੰਭਾ ਏ ਤਾਂ ਅਗਰ ਉਹ ਲਾ ਲਓ ਕਿ ਤੁਹਾਡੇ ਮੇਨ ਗੇਟ ਦੇ ਬਿਲਕੁਲ ਸਾਹਮਣੇ ਆ, ਫਿਰ ਤੇ ਕੋਈ ਪਰੇਸ਼ਾਨੀ ਹੈ। ਜੇ ਉਹ ਸਾਈਡ ਤੇ ਆ ਤਾਂ ਤੁਸੀਂ ਉਸ ਜਗ੍ਹਾ ਤੇ ਕੋਈ ਨਾ ਕੋਈ ਜਿੱਦਾਂ ਲਗਾ ਸਕਦੇ ਹੋ, ਇੱਕ ਇੱਕ ਸ਼ੀਸ਼ਾ ਮਿਰਰ ਲਗਾ ਦਿਓ ਤਾਂ ਕਿ ਉਸ ਦੀ ਜੋ ਪ੍ਰਤਿਮਾ ਹੈ ਉਹ ਦੂਸਰੇ ਪਾਸੇ ਦੀ ਪ੍ਰਤਿਮਾ ਉਧਰ ਨੂੰ ਦਿਖਣੀ ਸ਼ੁਰੂ ਹੋ ਜਾਵੇ, ਹੈ ਨਾ। ਤਾਂ ਇੱਦਾਂ ਕਰਨ ਨਾਲ ਇਸ ਦਾ ਨੈਗੇਟਿਵ ਪ੍ਰਭਾਵ ਤੋਂ ਬਚਿਆ ਜਾ ਸਕਦਾ ਹੈ। ਜਾਂ ਉਸ ਜਗ੍ਹਾ ਤੇ ਤੁਸੀਂ ਵਾਈਟ ਜਾਂ ਆਫ ਵਾਈਟ ਕਲਰ ਵੀ ਉਸ ਪਿੱਲਰ ਤੇ ਕਰਾ ਸਕਦੇ ਹੋ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।